ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਵੇਖੋ, ਅਸੀਂ ਤੁਹਾਨੂੰ ਅੱਜ ਨੈੱਟ ਬਣਾਉਣੀ ਦੱਸਦੇ ਹਾਂ ਵੀ ਅਸੀਂ ਨੈੱਟ ਕਿਵੇਂ ਸ਼ੁਰੂ ਕੀਤੀ ਤੇ ਕਿਵੇਂ ਬਣਾਈ। ਤੁਹਾਨੂੰ ਅਸੀਂ ਨੈੱਟ ਦੀ ਵੀਡੀਓ ਬਣਾ ਕੇ ਦੱਸਣ ਲੱਗੇ ਹਾਂ। ਜਿਵੇਂ ਅਸੀਂ ਆ ਵੇਖੋ, ਮਤਲਬ ਅਸੀਂ ਲੈਂਥ ਜਿੰਨੀ ਬਣਾਉਣੀ ਸੀ ਕਿ ਤੁਹਾਨੂੰ ਅਸੀਂ ਦੱਸਿਆ ਇੱਕ ਪਰਦਾ ਸ਼ੁਰੂ ਕਰਨ ਦਾ ਤਰੀਕਾ। ਆ ਵੇਖੋ, ਅਸੀਂ ਲੈਂਥ ਜਿੰਨੀ ਸਾਨੂੰ ਚਾਹੀਦੀ ਸੀ ਉਨੀ ਹੀ ਕੰਪਲੀਟ ਕਰ ਲਈ। ਫਿਰ ਅਸੀਂ ਇਹਦਾ ਮੋਢੇ ਦੀ ਕਟਾਈ ਪਾਈ, ਮੋਢੇ ਦੀ ਕਾਟ ਪਾ ਕੇ ਜਿੰਨੀ ਮਤਲਬ ਸਾਨੂੰ ਚਾਹੀਦੀ ਸੀ ਲੈਂਥ ਅਸੀਂ ਆਪਣੀ ਕੰਪਲੀਟ ਕਰ ਚੁੱਕੇ ਹਾਂ। ਠੀਕ ਆ। ਤੇ ਹੁਣ ਅਸੀਂ ਤੁਹਾਨੂੰ ਮੇਨ ਹੁਣ ਤੁਹਾਨੂੰ ਅਸੀਂ ਦੱਸਦੇ ਕਿ ਇਹਦੀ ਅਸੀਂ ਨੈੱਟ ਕਿਵੇਂ ਸ਼ੁਰੂ ਕੀਤੀ ਤੇ ਨੈੱਟ ਦੀ ਕਿਵੇਂ ਮਤਲਬ ਅਸੀਂ ਕੰਪਲੀਟ ਕਰਨੀ ਆ। ਨੈੱਟ ਨਾਲ ਬਹੁਤ ਸੋਹਣੀ ਲੱਗਦੀ, ਤੁਸੀਂ ਫਲਾਵਰ ਵੀ ਲਾ ਸਕਦੇ ਜੀ ਤੇ ਤੁਸੀਂ ਮਤਲਬ ਨੈੱਟ ਵੀ ਬਣਾ ਸਕਦੇ। ਮੈਂ ਤੁਹਾਨੂੰ ਇਹ ਪੂਰੇ ਜਿਹੜੀ ਇਹਦੇ ਭਾਗ ਸਾਰੇ ਦੱਸਾਂਗੇ ਵੀ ਕਿਵੇਂ ਕੰਪਲੀਟ ਹੁੰਦੀ। ਆਪਾਂ ਇਸ ਚੀਜ਼ ਨੂੰ ਜ਼ਰੂਰ ਗੌਰ 'ਚ ਕਰਨ ਰੱਖਣਾ ਕਿ ਜਿੱਦਾਂ ਹੁਣ ਇਹ ਨੈੱਟ ਬਣਾਉਣ ਲੱਗੇ, ਅਸੀਂ ਪਹਿਲਾਂ ਪਰਦਾ ਇੱਦਾਂ ਜ਼ਰੂਰ ਧਿਆਨ 'ਚ ਰੱਖਣਾ ਕਿ ਇਹ ਨਾ ਹੋਵੇ ਅਸੀਂ ਓਪੋਜ਼ਿਟ ਸਾਈਡ ਬਣਾ ਲਈਏ ਨੈੱਟ ਤੇ ਫਿਰ ਸਾਡਾ ਜਿਹੜਾ ਉਹ ਸੀਣ ਲੱਗਿਆ ਸਾਨੂੰ ਮੁਸ਼ਕਲ ਆਵੇ। ਜਿਵੇਂ ਹੁਣ ਆਹ ਵੇਖੋ, ਸਾਡੀ ਆਹ ਸਾਈਡ ਹੈ, ਇਹ ਸਾਈਡ 'ਤੇ ਸ਼ੁਰੂ ਕੀਤੀ ਕਰਨੀ। ਅਸੀਂ ਸ਼ੁਰੂਆਤ ਮੋਢੇ ਤੋਂ ਕਰ ਲਈ ਇੱਥੋਂ, ਠੀਕ ਹੈ। ਇੱਥੋਂ ਲੈ ਕੇ ਅਸੀਂ 1, 2, 3, 4 ਤੇ 5, ਜਿਵੇਂ ਹੀ ਸਾਨੂੰ ਜਿੰਨੀ ਸਪੇਸ ਸਾਨੂੰ ਲੱਗੇ ਅਸੀਂ ਉਨੀ ਸਪੇਸ ਰੱਖਣੀ ਤੇ ਅਸੀਂ ਉੱਥੇ ਵੇਖੋ, 1, 2, 3, 4 ਤੇ 5, 1, 2, 3, 4 ਤੇ 5। ਇਸੇ ਤਰੀਕੇ ਨਾਲ ਅਸੀਂ ਸਾਰੀ ਐਂਡ ਤੱਕ, ਇੱਥੇ ਤੱਕ ਕੰਪਲੀਟ ਕਰਨੀ ਆ।
ਬਣ ਡਈ ਆ ਵੇਖੋ, ਇਹ ਆਪਾਂ ਵਿੱਚ ਪੰਜ ਪੰਜ ਬਣਾ ਕੇ ਫਿਰ ਵਿਚਕਾਏ ਮਤਲਬ ਜਿਹੜਾ ਵਿੱਚ ਆ, ਆਹ ਵੇਖੋ, ਪੰਜ ਚੇਨਾਂ ਲੈ ਕੇ ਜਿਹੜਾ ਪਹਿਲੀ ਚੇਨਾਂ ਬਣੀਆਂ ਪੰਜ, ਉਹਨਾਂ ਦੇ ਵਿੱਚ ਸਿੰਗਲ ਕੁੰਡਾ ਜਿਹੜਾ ਉਹ ਐਡਜਸਟ ਕਰ ਦੇਣਾ। ਵੇਖੋ, ਇੱਦਾਂ ਬਣਦੀ ਜਾਣੀ ਤੇ ਇਸੇ ਤਰੀਕੇ ਨਾਲ ਆਪਾਂ ਸਾਰੀ ਨੈਟ ਕੰਪਲੀਟ ਕਰ ਦੇਣੀ ਆ। ਤੁਹਾਨੂੰ ਹੁਣ ਇੱਕ ਵਾਰੀ ਵਿਖਾਲਦੇ ਹਾਂ ਕਿ ਕਿਸ ਤਰ੍ਹਾਂ ਸਾਈਡ 'ਤੇ ਆਪਾਂ ਕਿਸ ਤਰ੍ਹਾਂ ਅਟੈਚ ਕਰਦੇ ਹਾਂ। ਉਸ ਤੋਂ ਬਾਅਦ ਬਸ ਨੈਟ ਬਣ ਕੇ ਜਿਹੜੀ ਜਿੱਦਾਂ ਜਿੱਦਾਂ ਆਪਾਂ ਅਟੈਚ ਕਰਦੇ ਜਾਵਾਂਗੇ, ਅੱਗੇ ਵੀ ਜਾ ਕੇ ਐਂਡ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੁੰਦਾ ਵੀ ਪੂਰੀ ਨੈਟ ਬਣਾ ਕੇ ਫੇਰ ਹੀ ਅਟੈਚ ਕਰਨੀ, ਕੱਸ ਨਹੀਂ ਪੈਣੀ ਚਾਹੀਦੀ, ਇਹ ਧਿਆਨ 'ਚ ਰੱਖੋ। ਕਿਉਂਕਿ ਜਿਹੜਾ ਕਰੋਸ਼ੀਆ ਜਾਣਦਾ ਨਾ, ਜਿਹੜਾ ਆਉਂਦਾ ਕਰੋਸ਼ੀਆ, ਉਹਨੂੰ ਇਹ ਕੁਛ ਔਖਾ ਨਹੀਂ ਲੱਗਦਾ, ਉਹ ਤੇ ਬੜੇ ਆਰਾਮ ਨਾਲ ਕਰ ਸਕਦਾ, ਤੇ ਜਿਹੜਾ ਨਹੀਂ ਵੀ ਆਉਂਦਾ ਉਹ ਵੀ ਸਿੱਖ ਸਕਦਾ। ਬਾਕੀ ਬਹੁਤ ਬਣਾਉਣੀ ਆਸਾਨ ਹੈ, ਸਿਰਫ ਮੈਂ ਤੁਹਾਨੂੰ ਅਟੈਚ ਕਰਕੇ ਇੱਕ ਵਾਰ ਵਿਖਾਉਣੀ ਆ ਕਿ ਆਪਾਂ ਐਂਡ ਦੇ ਉੱਤੇ ਜਾ ਕੇ ਕਿੱਦਾਂ ਅਟੈਚ ਕਰਦੇ। ਜਿੱਦਾਂ ਹੁਣ ਇੱਥੇ ਐਂਡ 'ਤੇ ਆ ਗਏ ਨਾ, ਆਹ ਵੇਖੋ, ਇੱਕ, ਦੋ ਤੇ ਤਿੰਨ, ਇੱਥੇ ਆਪਾਂ ਤਿੰਨ ਲੈ ਕੇ ਇੱਥੇ ਨਾਲ ਐਡਜਸਟ ਕਰ ਲਈ। ਇਸੇ ਤਰੀਕੇ ਨਾਲ ਹੀ ਆਪਾਂ ਇੱਧਰਲੀ ਸਾਈਡ ਕਰਾਂਗੇ। ਇਹੋ ਤਰੀਕਾ, ਇਹ ਜ਼ਰੂਰ ਧਿਆਨ ਰੱਖਣਾ ਕਿ ਜਿਵੇਂ ਸਾਡੇ ਐਸ ਪਰਦੇ 'ਤੇ ਨੈਟ ਬਣੀ ਆ, ਇਹ ਸਾਈਡ ਨੂੰ ਧਿਆਨ 'ਚ ਰੱਖਣਾ। ਇਹ ਨਾ ਹੋਏ ਕਿ ਜਦੋਂ ਤੁਸੀਂ ਸੀਣ ਲੱਗੋ, ਤੁਹਾਡੀ ਨੈਟ ਤੁਸੀਂ ਸ਼ੁਰੂ ਦੂਜੀ ਸਾਈਡ ਕਰ ਲਓ ਤੇ ਫਿਰ ਤੁਹਾਨੂੰ ਸੀਣ ਦੀ ਮੁਸ਼ਕਲ ਆਏ। ਹੁਣ ਤੁਹਾਨੂੰ ਅਸੀਂ ਲਾਸਟ ਵਿੱਚ ਫੇਰ ਸਾਰੀ ਵਿਖਾਲਦੇ ਬਣਾ ਕੇ, ਠੀਕ ਹੈ। ਵੇਖੋ, ਅਸੀਂ ਲਾਸਟ ਤੱਕ ਉਣ ਲਿਆਏ ਹੁਣ ਸਾਰੀ, ਜਿੰਨੀ ਸਾਨੂੰ ਲੈਂਥ ਮੁਤਾਬਕ, ਮਤਲਬ ਸਪੇਸ ਤੁਸੀਂ ਆਪਣੇ ਤਰੀਕੇ ਨਾਲ ਵੇਖ ਕੇ ਛੱਡਣੀ, ਕਿਉਂਕਿ ਅਸੀਂ ਉਲਟ ਸਾਈਡ ਮਤਲਬ ਕਰ ਰਹੇ ਹਾਂ ਤੇ ਇੱਥੇ ਸਾਨੂੰ ਕੁੰਡਿਆਂ ਦਾ ਕੋਈ ਹਿਸਾਬ ਨਹੀਂ ਲੱਗਣਾ। ਤੁਸੀਂ ਆਪਣਾ ਵੇਖਣਾ, ਜਿੰਨੀ ਜਿੰਨੀ ਸਪੇਸ ਬਣਦੀ ਜਾਵੇ, ਉਨੀ ਉਨੀ ਛੱਡਣੀ ਚਾਹੀਦੀ ਸਾਨੂੰ। ਹੁਣ ਆਪਾਂ ਦੁਬਾਰਾ ਵਾਪਸ ਚੱਲੇ ਹਾਂ ਤੇ ਇੱਥੇ ਆਣ ਕੇ ਆਪਾਂ ਐਂਡ 'ਤੇ ਅਟੈਚ ਕੀਤੀ ਨਾ, ਫਿਰ ਆਪਾਂ ਇੱਥੋਂ ਫੇਰ ਲੈਣੀ ਸ਼ੁਰੂ ਕਰ ਲਈ, ਠੀਕ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਇੱਥੋਂ ਹੀ ਪੰਜ ਲੈ ਕੇ ਬਸ ਇਸੇ ਤਰੀਕੇ ਨਾਲ ਪਹਿਲੋਂ ਜਾ ਕੇ ਆਪਾਂ ਐਡਜਸਟ ਕਰਾਂਗੇ।
ਹਾਂਜੀ, ਆਹ ਵੇਖੋ ਜੀ, ਹੁਣ ਅਸੀਂ ਸਾਰੀ ਨੈੱਟ ਬਣਾ ਕੇ ਕੰਪਲੀਟ ਕਰ ਲਈ। ਹੁਣ ਤੁਹਾਨੂੰ ਅਸੀਂ ਐਂਡ ਦੇ ਉੱਤੇ ਕਿਸ ਤਰ੍ਹਾਂ ਅਟੈਚ ਕਰਨੀ ਆ, ਤੁਹਾਨੂੰ ਮਾੜਾ ਜਿਹਾ ਦੱਸਦੇ ਹਾਂ। ਵੈਸੇ ਤੁਹਾਨੂੰ ਸਮਝ ਲੱਗ ਗਈ ਸੀ, ਪਰ ਫਿਰ ਵੀ ਅਸੀਂ ਤੁਹਾਨੂੰ ਇੱਕ ਵਾਰ ਦੱਸ ਰਹੇ ਹਾਂ ਵੀ ਆਹ ਵੇਖੋ, ਹੁਣ ਜਿਵੇਂ ਸਾਡੀ ਬਿਲਕੁਲ ਲਾਸਟ ਤੇ ਅਸੀਂ ਆ ਗਏ ਤੇ ਹੁਣ ਅਸੀਂ ਐਂਡ ਦੇ ਉੱਤੇ ਆਣ ਕੇ ਅਟੈਚ ਕਰਾਂਗੇ। ਜਿੱਦਾਂ ਜਿੱਦਾਂ ਜਿੰਨਾ ਜਿੰਨਾ ਇਹ ਫਾਸਲਾ ਰਹਿੰਦਾ ਉਹਦੇ ਵਿੱਚ ਵਿੱਚ। ਹੁਣ ਇੱਥੇ ਤਿੰਨ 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 ਲਵਾਂਗੇ। ਤਿੰਨ ਤਾਂ ਲਵਾਂਗੇ ਕਿ ਪੰਜ ਦਾ ਹੀ ਜੋ ਮਤਲਬ ਚੇਨ ਪੰਜ ਬਣਾਈਆਂ, ਤਿੰਨ ਦੇ ਨਾਲ ਵਿਚਕਾਏ ਇੱਕ ਸਿੰਗਲ ਕੁੰਡਾ ਬਣਦਾ ਜਾਊਗਾ ਤੇ ਉਹ ਨਾਲ ਸ਼ੇਪ ਪੂਰੀ ਹੁੰਦੀ ਜਾਊਗੀ। ਫਿਰ ਆਹ ਵੇਖੋ, ਇਸੇ ਤਰ੍ਹਾਂ ਹੀ ਸਾਰੀ ਹੁਣ ਜਿਹੜੀ ਆ ਅਟੈਚ ਕਰ ਦਾਂਗੇ। ਠੀਕ ਹੈ ਨਾ? ਇਸ ਤਰੀਕੇ ਨਾਲ ਹੀ ਸਾਰਾ ਜਿਹੜਾ ਆ ਪਰਦਾ ਅਟੈਚ ਹੋ ਜਾਣਾ ਸਾਡਾ। ਫਿਰ ਉਸ ਤੋਂ ਬਾਅਦ ਅਸੀਂ ਸੀ ਕੇ ਤੇ ਤੁਹਾਨੂੰ ਉੱਪਰ ਕੀ ਮਤਲਬ ਅਸੀਂ ਗੁਲਾਈ ਪਾਉਣੀ, ਜਦੋਂ ਇਸ ਤਰ੍ਹਾਂ ਅਸੀਂ ਨਾਲ ਲਿਆਵਾਂਗੇ, ਜੋ ਵੀ ਉਣਾਂਗੇ, ਉਹ ਤੁਹਾਨੂੰ ਅਸੀਂ ਇੱਕ ਵਾਰੀ ਫੇਰ ਵੀਡੀਓ 'ਚ ਦੱਸਾਂਗੇ। ਹਾਂਜੀ, ਆ ਵੇਖੋ ਜੀ, ਹੁਣ ਅਸੀਂ ਇਹ ਪੂਰੇ ਪਰਦੇ ਬਣਾ ਕੇ ਤੇ ਅਸੀਂ ਸੀ ਲਏ। ਆ ਵੇਖੋ, ਸਾਡੀ ਕੰਪਲੀਟ ਗੁਲਾਈ ਬਣ ਗਈ। ਅਸੀਂ ਇਹਦੇ ਨਾਲ ਨਾਲ ਇੱਕ ਪੂਰਾ ਪੂਰਾ ਵਾਰ ਦੇਵਾਂਗੇ, ਤੁਹਾਨੂੰ ਅਸੀਂ ਦੱਸਦੇ ਹਾਂ, ਫਿਰ ਬੀਡਿੰਗ ਕਰਾਂਗੇ ਤੇ ਤੁਹਾਨੂੰ ਤਿਆਰ ਕਰਕੇ ਦੱਸਦੇ ਹਾਂ।
ਹਾਂਜੀ, ਆ ਵੇਖੋ ਜੀ, ਅਸੀਂ ਹੁਣ ਇਹ ਰਾਊਂਡ ਕੰਪਲੀਟ ਕਰ ਲਿਆ। ਕਹਿਣ ਦਾ ਮਤਲਬ ਹੁਣ ਜੈਕਟ ਪੂਰੀ ਤਿਆਰ ਹੈ ਸਾਡੀ ਤੇ ਅਸੀਂ ਇਹਦੇ ਉੱਤੇ ਬੀਡਿੰਗ ਕਰਾਂਗੇ। ਬੀਡਿੰਗ ਕਰਕੇ ਹੁਣ ਤੁਹਾਨੂੰ ਅਸੀਂ ਡਨ ਕਰਕੇ ਪੂਰੀ ਬਣਾ ਕੇ ਤੇ ਫਿਰ ਵਿਖਾਵਾਂਗੇ। ਤੇ ਆ ਮਤਲਬ ਤੁਹਾਨੂੰ ਅਸੀਂ ਜਿਹੜੇ ਆ ਨਾਲ ਨਾਲ ਪੂਰੀਆਂ ਪਾਏ ਆ, ਪਾਰਟ ਪਾਤੇ ਆ ਕਿ ਕਿੱਦਾਂ ਇਹ ਜਿਹੜੀ ਆ ਬਲੈਰੋ ਜੈਕਟ ਕਿੱਦਾਂ ਤਿਆਰ ਕਰਨੀ। ਹੁਣ ਬਸ ਸਾਡੀ ਤਿਆਰ ਹੈ, ਹੁਣ ਇਹਦੇ ਉੱਪਰ ਅਸੀਂ ਬੀਡਿੰਗ ਹੀ ਕਰਨੀ ਹੈ। ਇਸ ਤੋਂ ਬਾਅਦ ਅਸੀਂ ਤੁਹਾਨੂੰ ਪ੍ਰੋਪਰ ਤਿਆਰ ਕਰਕੇ ਵਿਖਾਲਦੇ ਹਾਂ ਜੀ।